ਉਹਨਾਂ ਨੇ ਸਟ੍ਰੀਟਪੁਰ ਦੁਆਰਾ ਔਰ ਜੋ ਮਸਜਿਦ ਹੈ ਔਰ ਇਹ ਇਹ ਜੋ ਚਰਚ ਹੈ ਇਹ ਔਰ ਪੰਜ ਮੰਦਰ ਜੋ ਨਾਰਾਇਣ ਮੰਦਰ ਹੈ ਤੇ ਇਹ ਪੰਜ ਚਾਰ ਕਮਿਊਨਿਟੀਆਂ ਨੂੰ ਉਹਨਾਂ ਨੇ ਜਿਸ ਬਿਲਡਿੰਗ ਦੇ ਅਸੀਂ ਸਾਹਮਣੇ ਖੜੇ ਆ ਇਹ ਪੁਰਾਣੇ ਸਮਿਆਂ ਵਿੱਚ ਚਰਚ ਹੋਇਆ ਕਰਦਾ ਸੀਗਾ ਉਸ ਵੇਲੇ ਵਸੀ ਲੋਕਾਂ ਦੀ ਗਿਣਤੀ ਸ਼ਹਿਰ ਦੇ ਵਿੱਚ ਘੱਟ ਹੋਇਆ ਕਰਦੀ ਸੀ ਸਰਕਾਰ ਨੇ ਪ੍ਰਸ਼ਾਸਨ ਨੇ ਇਹਦਾ ਫਾਇਦਾ ਉਠਾਇਆ ਔਰ ਇਹਨੂੰ ਟੇਕਓਵਰ ਕੀਤਾ ਔਰ ਗਲਤ ਹੱਥਾਂ ਦੀ ਰਿਆਸਤੀ ਸ਼ਹਿਰਵਾ ਪਰ ਇਹ ਬੜੀ ਮੰਦ ਭਾਗੀ ਗੱਲ ਆ ਕਿ ਜਿਹੜੀ ਆਪਣੇ ਆਪ ਨੂੰ ਇੱਕ ਬਦਲਾ ਦਾ ਨਾਰਾ ਦੇ ਕੇ ਤੇ ਕ੍ਰਾਂਤੀ ਦੀ ਗੱਲ ਕਰਦੀ ਸਰਕਾਰ ਸੀਗੀ ਤੇ ਉਹਨਾਂ ਕੋ ਅੱਜ 1 ਕਰੋੜ ਤੇ 42 ਲੱਖ ਰੁਪਈਆ ਵੀ ਨਹੀਂ ਨਿਕਲ ਰਿਹਾ ਕਿਉਂਕਿ ਉਹ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਸੀ ਬੰਦੇ ਦੀ ਤੇ ਉਹਨੇ ਇਹ ਕਲੇਮ ਕੀਤਾ ਸੀਗਾ ਕਿ ਮੈਨੂੰ ਇਹ ਜਗਾ ਵੇਚ ਨਹੀਂ ਲੋਕ ਵੀ ਖੜੇ ਆ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਸੀ ਤੇ ਗੁਰਦੀਪ ਸਿੰਘ ਜੀ ਖੜੇ ਆ ਆਰਟਿਸਤ ਸੇ ਬੰਨ ਖੜੇ ਆ ਤੇ ਅਸੀਂ ਬਾਲਮੀ ਭਾਈ ਚੜੇ ਵੱਲੋਂ ਇਹਨਾਂ ਦੇ ਹੱਕ ਵਿੱਚ ਆਏ ਆ ਅੱਜ ਕਿ ਸਾਡੇ ਧਿਆਨ ਵਿੱਚ ਮਾਮਲਾ ਆਇਆ ਸੀ ਕਿ ਜਗਜੀਤ ਖਲਾਬਾ Church, Dices, तो, आ, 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 ज़िए ज़िए सी एन आई चर्च डायसर ऑफ चंडीगढ़ का पादरी हाँ। तो सू ये खबर मिली कि इस पैलेस के बारे जगजीत सिंह जो क्लब है हिस्टोरीकली देखा जाए जब मैं इसमें स्टडी की तो उस समय जो इतों के राजा से स्टेट गुरुद्वारा और जो मस्जिद है और ये ये जो चर्च है ये और पांच मंदिर जो नारायण मंदिर है तो ये चार कम्यूनिटिया उन्होंने डोनेट किया ਲੇਕਿਨ ਉਸ ਤੋਂ ਬਾਅਦ ਘਟ ਗਿਣਤੀ ਹੋਣ ਕਰਕੇ ਕ੍ਰਿਸ਼ਨਾ ਦੀ ਤੋਂ ਇਸ ਪੈਲੈਸ ਪੈਲਸ ਦੇ ਕਲੱਬ ਦੇ ਉੱਪਰ ਕਬਜ਼ਾ ਕਰ ਲਿਆ ਗਿਆ ਔਰ ਸਰਕਾਰ ਨੇ ਇਸ ਦੇ ਉੱਪਰ ਕਬਜ਼ਾ ਕੀਤਾ ਹੈ ਲੇਕਿਨ ਇਹ ਇੱਕ ਮਸੀਹੀ ਜੋ ਮਸੀਹੀ ਭਾਵਨਾ ਨੂੰ ਠੇਸ ਪਹੁੰਚਾਉਣਾ ਹੈ ਤੋਂ ਅਸੀਂ ਨਹੀਂ ਚਾਹੁੰਦੇ ਕਿ ਇਸ ਕਲੱਬ ਦੀ ਜੋ ਨਿਲਾਮੀ ਹੋਵੇ ਜਾਂ ਇਸ ਨੂੰ ਸੇਲ ਕੀਤਾ ਜਾਵੇ ਅਸੀਂ ਚਾਹੁੰਦੇ ਹਾਂ ਕਿ ਇਹ ਚਰਚੀ ਰਹੇ ਤੋਂ ਸਾਰੀ ਕਮਿਊਨਿਟੀ ਦੇ ਲਈ ਸਾਰਿਆਂ ਦੇ ਲਈ ਇੱਕ ਆਸਥਾ ਦਾ ਇੱਕ ਪਲੇਸ ਹੈ ਉਸੇ ਚਾਹੁੰਦੇ ਹਾਂ ਕਿ ਇਹ ਚਰਚ ਹੀ ਰਵੇ ਅਗਰ ਇਹਦੀ ਲੋਕੇਸ਼ਨ ਦੇਖੀ ਜਾਵੇ ਬਾਹਰੋਂ ਔਰ ਅੰਦਰੋਂ ਲੋਕੇਸ਼ਨ ਦੇਖੀ ਜਾਵੇ ਤਾਂ ਤੁਹਾਨੂੰ ਉਹ ਸਾਰਾ ਚਰਚ ਦੀ ਆਲਟਰ ਮਿਲੇਗੀ ਤੁਹਾਨੂੰ ਬੈਂਚਸ ਮਿਲਣਗੇ ਉਹ ਇੱਕ ਐਵੀਡੈਂਸ ਹੈ ਪ੍ਰੂਫ ਹੈ ਕਿ ਇਹ ਇੱਕ ਚਰਚ ਹੈ ਅਗਰ ਸਰਕਾਰ ਇਸ ਦੇ ਉੱਪਰ ਧੱਕਾ ਕਰਦੀ ਹੈ ਤਾਂ ਅਸੀਂ ਅਸੀਂ ਨਹੀਂ ਚਾਹੁੰਦੇ ਕਿ ਸਰਕਾਰ ਧੱਕਾ ਕਰੇ ਅਸੀਂ ਸਰਕਾਰ ਦੇ ਨਾਲ ਹਾਂ ਪ੍ਰਸ਼ਾਸਨ ਸਾਡੀ ਆਵਾਜ਼ ਨੂੰ ਸੁਣੇ ਔਰ ਪ੍ਰਸ਼ਾਸਨ ਦੇ ਨਾਲ ਹੀ ਅਸੀਂ ਮਿਲ ਕੇ ਅਸੀਂ ਅੱਗੇ ਚਰਚ ਦੀ ਗੱਲ ਕਰਦੇ ਹਾਂ ਪਰ ਅੰਦਰ ਜੇ ਗੱਲ ਕੀਤੀ ਜਾਵੇ ਸ਼ਾਮ ਨੂੰ ਗਰਮਿੰਟਨ ਜਿਹੜਾ ਉਹ ਖੇਡਿਆ ਜਾਂਦਾ ਜਾਂ ਇੱਥੇ ਤਾਸ਼ ਵਗੈਰਾ ਜਿਹੜੀ ਉਹ ਖੇਡੀ ਜਾਂਦੀ ਆ ਫਿਰ ਇਸ ਬਾਰੇ ਕੀ ਕਹੂੰ ਦਿਖੋ ਜੀ ਇਹ ਐਕਚੁਅਲੀ ਇੱਕ ਇੱਕ ਬੇਅਦਬੀ ਵੀ ਹੈ ਇੱਕ ਧਾਰਮਿਕ ਪਲੇਸ ਦੀ ਬੇਅਦਬੀ ਵੀ ਹੈ ਕਿ ਇੱਕ ਚਰਚ ਨੂੰ ਅਸੀਂ ਕਲੱਬ ਬਣਾ ਦਿੱਤਾ ਹੈ ਜાં ਅੰਦਰ ਤਾਸ਼ ਖੇਡੀ ਜਾ ਰਹੀ ਹੈ ਤੋਂ ਇਹ ਮਸੀਹੀ ਦੋ ਸਮਾਜ ਹੈ ਉਹਦੀ ਧਾਰਮਿਕ ਪਾਵਨਾ ਉੱਥੇ ਸਪਾ ਚਾਉਣਾ ਅੱਜ ਜੋ ਸਰਦਾਰ ਜੋਗਾ ਸਿੰਘ ਅਟਵਾਲ ਕਰਨ ਇਤਿਹਾਸ ਸੱਜੇ ਸਾਰੇ ਕਮਿਊਨਿਟੀ ਦੇ ਆਪਣੇ ਕੱਲ ਵੀ ਸਾਡੇ ਕੋਲ ਪਹੁੰਚੇ ਸੀਗੇ ਕਿ ਇਹ ਮਸਲਾ ਵਾ ਸਾਰੇ ਲੈ ਕੇ ਵਿਦਨ ਦਾ ਪ੍ਰੂਫ ਇਹ ਲੈ ਕੇ ਸਾਰੇ ਆਏ ਸੀ ਜੀ ਉਹਨਾਂ ਪ੍ਰੂਫਾਂ ਨੂੰ ਦੇਖਣ ਤੋਂ ਬਾਅਦ ਅਸੀਂ ਦੇਖਿਆ ਕਿ ਜਿਹੜੀਆਂ ਬਹੁਤ ਸਾਰੀਆਂ ਜਗ੍ਹਾ ਜਿਹੜਾ ਇਹ ਵਿਰਾਸਤੀ ਤੇ ਰਿਆਸਤੀ ਸ਼ਹਿਰ ਵਾ ਪਰ ਇਹ ਬੜੀ ਮੰਦਭਾਗੀ ਗੱਲ ਆ ਕਿ ਜਿਹੜੀ ਆਪਣੇ ਆਪ ਨੂੰ ਇੱਕ ਬਦਲਾ ਦਾ ਨਾਰਾ ਦੇ ਕੇ ਤੇ ਕ੍ਰਾਂਤੀ ਦੀ ਗੱਲ ਕਰਦੀ ਸਰਕਾਰ ਸੀਗੀ ਤੇ ਉਹਨਾਂ ਕੋ ਅੱਜ 1 ਕਰੋੜ ਤੇ 42 ਲੱਖ ਰੁਪਈਆ ਵੀ ਨਹੀਂ ਨਿਕਲ ਰਿਹਾ ਕਿਉਂਕਿ ਉਹ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਸੀ ਬੰਦੇ ਦੀ ਦੇ ਉਹਨੇ ਇੱਕ ਕਲੇਮ ਕੀਤਾ ਸੀਗਾ ਕਿ ਮੈਨੂੰ ਇਹ ਜਗਾ ਵੇਚ ਕੇ ਦਿੱਤੀ ਜਾਵੇ ਹੁਣ ਸਾਡੇ ਕਪੂਟਲੇ ਦੇ ਵਿੱਚੋਂ ਇੱਕ ਬੁਲਟ ਟ੍ਰੇਨ ਦਾ ਜਿਹੜਾ ਹੈਗਾ ਵਾ ਟਰੈਕ ਨਿਕਲ ਰਿਹਾ ਇਸ ਤਰ੍ਹਾਂ ਦਾ ਫਿਰ ਕੱਲ ਨੂੰ ਉਹ ਵੀ ਕਹਿਣਗੇ ਕਿ ਸਰਕਾਰ ਕਹੂਗੀ ਸਾਡੇ ਕੋ ਪੈਸਾ ਹੈ ਨਹੀਂਗਾ ਕੱਲ ਨੂੰ ਛਲਮਰ ਬਾਗ ਵੇਚ ਦੋ ਜਾਂ ਹੋਰ ਜਿਹੜੀਆਂ ਵਿਰਾਸਤੀ ਜਿਹੜੀਆਂ ਹੈਗੀਆਂ ਵਾ ਬਿਲਡਿੰਗਾਂ ਉਹ ਵੇਚ ਕੇ ਆਪਾਂ ਜਿਹੜਾ ਹੈਗਾ ਕਪੂਟਲੇ ਦੇ ਜਿਹੜੇ ਹੈਗਾ ਅਕਵਾਇਰ ਕੀਤੀਆਂ ਜ਼ਮੀਨਾਂ ਵਾ ਉਹਨਾਂ ਨੂੰ ਜਿਹੜਾ ਹੈਗਾ ਆਪਾਂ ਦਈਏ ਜਦ ਕਿ ਪਹਿਲਾਂ ਇਹ ਗੱਲ ਕਰਦੇ ਸੀ ਕਿ ਇੰਨਾ ਰੁਪਈਆ ਜਿਹੜਾ ਹੈਗਾ ਫਲਾਨੀ ਜਗਾ ਤੋ ਆ ਜਾਊਗਾ ਇੰਨਾ ਰੇਤ ਮਾਫੀਏ ਤੋ ਆ ਜਾਊਗਾ ਇ ਲਾਕਿਤਿਆ ਕਹਿੰਿਆ ਸਿਹਾ ਸੋ ਅਸੀਂ ਆਸ਼ਵਾਸ਼ਣ ਦਿੰਨੇ ਆ ਕਿ ਅਸੀਂ ਮੁਸੀਬਾ ਇਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਕਿਉਂਕਿ ਅਸੀਂ ਗੁਰੂ ਨਾਨਕ ਦੇ ਫਲਸਫੇ ਨੂੰ ਫੋਲੋ ਕਰਦੇ ਆ ਤੇ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰ ਜੀਓ ਇਹ ਸਾਰੇ ਹੀ ਧਰਮ ਸਤਕਾਰ ਯੋਗ ਨੇ ਤੇ ਅਸੀਂ ਆਸ਼ਵਾਸ਼ਣ ਇਹਨਾਂ ਨੂੰ ਦਿੰਨੇ ਆ ਕਿ ਜਿੱਥੇ ਵੀ ਕਿਤੇ ਲੋੜ ਪਈ ਚਾਹੇ ਨੇਰੇ ਸਵੇਰੇ ਜਿੱਥੇ ਵੀ ਆ ਅਸੀਂ ਪੰਜਾਬ ਕਿਸਾਨ ਯੂਨੀਅਨ ਬਾਕੀ ਵੱਲੋਂ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਇਹਨਾਂ ਦੇ ਨਾਲ ਖੜੇ ਆ ਅਗਲੇ ਦਿਨ ਮੁਲਾਮੀ ਜਿਹੜੀ ਆ ਉਹ ਤਰੀਕ ਜਿਹੜੀ طے ਹੋ ਚੁੱਕੀ ਹੈ ਜਿੱਥੇ ਹਨ ਉੱਪਰ ਕਿਪਟਿਕ ਮਸ਼ਹਹ ਕਪੂਰਥਲਾ ਨਾਲ ਕੱਲੀ ਗੱਲਬਾਤ ਹੋਈ ਸੀ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਨਿਲਾਮੀ ਹਾਲ ਦੀ ਘੜੀ ਪੋਸਟਪੋਨ ਹੋ ਚੁੱਕੀ ਆ ਸਾਨੂੰ ਇਹ ਗੱਲ ਖਬਰ ਮਿਲੀ ਸੀ ਕਿ ਕਿਉਂਕਿ ਕੱਲ ਦੀ ਸਾਹਿਬ ਫਗਵਾੜੇ ਗਏ ਹੋਏ ਸੀਗੇ ਤੇ ਸਾਡੀ ਗੱਲਬਾਤ ਹੋਈ ਸੀ ਉਹਨਾਂ ਦੇ ਪ੍ਰਸ਼ਾਸਨ ਦੇ ਨਾਲ ਉਹ ਕਹਿੰਦੇ ਸੀ ਕਿ ਨਲਾਮੀ ਜਿਹੜੀ ਆ ਉਹ ਰੋਕ ਦਿੱਤੀ ਗਈ ਆ ਸੋ ਚਲੋ ਜੇ ਰੋਕ ਦਿੱਤੀ ਗਈ ਆ ਬਹੁਤ ਵਧੀਆ ਵਾ ਪਰ ਜਿਹੜੀ ਤੁਸੀਂ ਆਪਣੇ ਪੱਤਰਕਾਰ ਵੀਰਾਂ ਨੇ ਵੀ ਸਵਾਲ ਕੀਤਾ ਕਿ ਪਹਿਲਾਂ ਕਿਉਂ ਨਹੀਂ ਗੱਲ ਹੋਈ ਕਿਉਂਕਿ ਜਿਹੜੀ ਇਹ ਨਾ ਇਹ ਸਿਰਫ ਅਸੀਂ ਪਤਾ ਕੀਤਾ ਕਿ ਸਿਰਫ 50 60 ਸਾਲ ਪਹਿਲਾਂ ਹੀ ਸਿਰਫ 50 ਸਾਲ ਪਹਿਲਾਂ ਹੀ ਜਿਹੜਾ ਹੈਗਾ ਕਲੱਬ ਵਾ ਇਹ ਹੌਣ ਦੇ ਵਿੱਚ ਆਉਂਦਾ ਵਾ ਤੇ ਜਿਹੜੀ ਇਹ ਬਿਲਡਿੰਗ ਆ ਇਹ 100 ਸਾਲ ਤੋਂ ਪੁਰਾਣੀ ਆ ਉਸ ਸਮੇਂ ਇਸ ਕਮਿਊਨਿਟੀ ਤੇ ਜਿਹੜੇ ਲੋਕ ਸੀਗੇ ਉਹ ਤੇ ਜਿਹੜੇ ਥੋੜੇ ਪਰਿਵਾਰ ਆ ਉਹਨਾਂ ਨਾਲ ਹਮੇਸ਼ਾ ਤੱਕਾ ਹੁੰਦਾ ਰਿਹਾ ਵਾ ਇਹ ਆਪਾਂ ਆਮ ਹੀ ਦੇਖਿਆ ਤੁਸੀਂ ਪਿਛੇ ਜੇ ਪੱਕੋ ਬੋਰਡ ਦਾ ਬੈਲ ਆਇਆ ਵਾ ਤੁਸੀਂ ਉਹ ਚ ਵੀ ਦੇਖਿਆ ਕਿ ਕਿਸ ਤਰ੍ਹਾਂ ਸਰਕਾਰ ਤੱਕਾ ਕਰ ਰਹੀ ਹੈ ਸਰਕਾਰ ਜਿਹੜੀ ਹੈਗੀ ਹੈ ਇੱਕ ਇੱਕ ਰਾਸ਼ਟਰ ਵੱਲ ਨੂੰ ਜਿਹੜਾ ਇਹ ਬਧਾਇਆ ਜਾ ਰਿਹਾ ਸੀ ਇਹ ਲੋਕ ਵਾਕ ਵਾਕ ਧਰਮ ਦੇ ਲੋਕ ਵੀ ਖੜੇ ਆ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਸਦੇ ਸੁਦੀਪ ਭਾਜੀ ਖੜੇ ਆ ਆਰਚਰ ਸਹਿਬਾਨ ਖੜੇ ਆ ਤੇ ਅਸੀਂ ਬਲਮੀ ਭਾਈ ਚਾਰੇ ਵੱਲੋਂ ਇਹਨਾਂ ਦੇ ਹੱਕ ਵਿੱਚ ਆਏ ਆ ਅੱਜ ਕਿ ਸਾਡੇ ਧਿਆਨ ਵਿੱਚ ਮਾਮਲਾ ਆਇਆ ਸੀ ਕਿ ਜੰਜੀਤ ਕਲੱਬ ਦੀ ਨਲਾਮੀ ਹੋ ਰਹੀ ਆ ਕਿ ਸਾਨੂੰ ਸਾਡੇ ਬਜ਼ੁਰਗ ਸਾਨੂੰ ਦੱਸਦੇ ਹੁੰਦੇ ਸੀ ਕਿ ਜਦੋਂ ਸਾਡੇ ਕਪੂਰਥਲੇ ਦੇ ਮਹਾਰਾਜਾ ਜੀ ਰਾਜਾ ਜੀ ਹੁੰਦੇ ਸੀ ਕਿ ਸਾਡੇ ਇਹਨਾਂ ਇੱਕ ਉਹ ਸਾਡੇ ਧਰਮਾਂ ਨੂੰ ਸਤਿਕਾਰ ਕਰਦੇ ਸਾਰੇ ਧਰਮਾਂ ਨੂੰ ਪਿਆਰ ਕਰਦੇ ਸੀਗੇ ਉਹਨਾਂ ਨੇ ਹਿੰਦੂ ਸਮਾਜ ਦੇ ਨੂੰ ਆਪਣੇ ਹਿੰਦੂ ਭਾਈਚਾਰੇ ਨੂੰ ਇੱਕ ਪੰਜ ਮੰਦਰ ਜਿਹੜਾ ਆ ਉਹ ਦਾਨ ਵਜੋਂ ਜਗ੍ਹਾ ਦਿੱਤੀ ਸੀ ਪੰਜ ਮੰਦਰ ਬਣਾ ਕੇ ਦਿੱਤਾ ਸੀਗਾ ਤੇ ਸਿੱਖਾਂ ਪਸੇਖ ਭਾਈਚਾਰੇ ਨੂੰ ਸੇਟ ਗੁਰਦੁਆਰਾ ਸਾਹਿਬ ਉਹ ਬਣਾ ਕੇ ਦਿੱਤਾ ਸੀਗਾ ਤੇ ਮੁਸਲਮਾਨ ਭਾਈਚਾਰੇ ਨੂੰ ਜਿਹੜਾ ਇੱਕ ਮਸਜਿਦ ਜਿਹੜੀ ਆ ਉਹ ਇੱਕ ਦਾਨ ਵਜੋਂ ਜਿਹੜੀ ਆ ਮਸਜਿਦ ਬਣਾ ਕੇ ਦਿੱਤੀ ਸੀਗੀ ਤੇ ਜਿਹੜਾ ਕਿ ਕ੍ਰਿਸ਼ਨ ਪਾਈਚਾਰੇ ਨੂੰ ਜਿਹੜਾ ਆ ਇੱਕ ਚਰਚ ਜਿਹੜੀ ਆ ਉਹ ਬਣਾ ਕੇ ਦਿੱਤੀ ਸੀਗੀ ਤੇ ਇਹ ਗੱਲ ਕਰਦੇ ਤੁਸੀਂ ਚਰਚ ਦੀ ਗੱਲ ਕਰਦੇ ਹੋ ਕਿ ਕਦੋਂ ਤੋਂ ਇਹ ਜਗ੍ਹਾ ਤੇ ਚਰਚ ਸੀ ਅੰਦਰ ਪਰ ਇਹਦਾ ਕੋਈ ਗਵਾਹ ਨਹੀਂ ਆ ਰਿਹਾ ਤੇ ਇਹਦੇ ਵਿੱਚ ਕਿ ਸਰਕਾਰਾਂ ਨੇ ਸਮੇਂ-ਸਮੇਂ ਤੇ ਸਰਕਾਰਾਂ ਨੇ ਕਿਉਂਕਿ ਘੱਟ ਗਿਣਤੀ ਦੇ ਲੋਕਾਂ ਦਾ ਹਮੇਸ਼ਾ ਹੀ ਟੱਕਾ ਹੁੰਦਾ ਆ ਕਿ ਸ਼ੁਰੂ ਤੋਂ ਆ ਕੇ ਮਤਲਬ ਟੱਕਾ ਕਰਦੇ ਆਂ ਜਾਂ ਸਰਕਾਰਾਂ ਸਮੇਂ-ਸਮੇਂ ਤੇ ਤੇ ਇਹਨਾਂ ਨੇ ਜਿਹੜਾ ਕਿ ਇੱਥੇ ਜਿਹੜੀ ਚਰਚ ਦੀ ਜਿਹੜੀ ਆ ਉਹ ਉੱਥੇ ਜੂਆ ਖੇਡਾਉਂਦੇ ਰੇ ਆ ਬੇਦਬੀ ਕਰਦੇ ਰੇ ਆ ਮੈਂ ਕਹਿੰਦਾ ਬੜੀ ਮੰਦ ਭਾਗੀ ਗੱਲ ਆ ਸਰਕਾਰ ਲਈ ਸਾਡੇ ਧਿਆਨ ਚ ਬਹੁਤ ਚਿਰ ਦਾ ਮਾਮਲਾ ਸੀਗਾ ਮੈਂ ਕਿਚਨ ਭਾਈ ਚੜਾ ਨਾਲ ਸੰਪਰਕ ਵੀ ਕਰਦਾ ਰਿਹਾ ਕਿ ਇਹ ਤੁਹਾਡੀ ਜਗ੍ਹਾ ਆ ਤੁਸੀਂ ਆਪਣੀ ਜਗ੍ਹਾ ਸੰਭੋ ਤੇ ਅਸੀਂ ਤੁਹਾਡੇ ਨਾਲ ਆ ਕਿ ਅਸੀਂ ਸਮੂਹ ਵਾਲਮੀਕ ਭਾਈ ਚੜਾ ਜਿਹੜਾ ਇਹਨਾਂ ਦੇ ਨਾਲ ਆ ਕਿ ਜੇਕਰ ਸਰਕਾਰ ਨੇ ਕੋਈ ਨਿਲਾਮੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਸਮੂਹ ਚਾ ਵਾਲਮੀਕ ਭਾਈ ਚੜਾ ਜਿਹੜਾ ਇਹਨਾਂ ਨਾਲ ਮੋਢਾ ਨਾਲ ਲਾ ਕੇ ਜਿਦਾਂ ਕਰਿਓ ਵਾਂਗ ਇਹ ਜਿਹੜੀ ਰਾਜੇ ਵੱਲੋਂ দান ਕੀਤੀ ਜਗ੍ਹਾ ਜਿਹੜੀ ਚਰਚ ਨੂੰ ਇਹ ਮਸੀਹ ਭਾਈ ਚੜਾ ਨੂੰ ਮਿਲਣੀ ਚਾਹੀਦੀ ਆ ਤੇ ਮਸੀਹ ਭਾਈ ਚੜਾ ਦੇ ਜਿਹੜੇ ਆ ਇਹਨਾਂ ਦੇ ਹਵਾਲੇ ਕੀਤੀ ਜਾਣੀ ਚਾਹੀਦੀ ਆ ਇਹਦੇ ਲਈ ਅਸੀਂ ਇਨਾਂ ਲਈ ਕੋਟਲੀ ਵੀ ਕੋਈ ਸੰਘਰਸ਼ ਲਈ ਕੋਈ ਐਡੀਸ਼ਨ ਲੜਨੀ ਪਈ ਤੇ ਅਸੀਂ ਸਮੂਹ ਮਾਲਵੀ ਭਾਈ ਜਰਾ ਜਰਾ ਆ ਮੋਢਾ ਮੋਢਾ ਲਖੜੇ ਹੋਵਾਂਗੇ ਇਹ ਖਬਰ ਆ ਖਾਸ ਤੌਰ ਤੇ ਸਾਡੇ ਮਸੀਹੀ ਲੋਕਾਂ ਵਾਸਤੇ ਮਸੀਹੀ ਲੋਕਾਂ ਵਾਸਤੇ ਇਸ ਕਰਕੇ ਕਿਉਂਕਿ ਜਿਸ ਬਿਲਡਿੰਗ ਦੇ ਅਸੀਂ ਸਾਹਮਣੇ ਖੜੇ ਆ ਇਹ ਪੁਰਾਣੇ ਸਮਿਆਂ ਵਿੱਚ ਚਰਚ ਹੋਇਆ ਕਰਦਾ ਸੀਗਾ ਉਸ ਵੇਲੇ ਮਸੀਹੀ ਲੋਕਾਂ ਦੀ ਗਿਣਤੀ ਸ਼ਹਿਰ ਦੇ ਵਿੱਚ ਘੱਟ ਹੋਇਆ ਕਰਦੀ ਸੀ ਸਰਕਾਰ ਨੇ ਪ੍ਰਸ਼ਾਸਨ ਨੇ ਇਹਦਾ ਫਾਇਦਾ ਉਠਾਇਆ ਔਰ ਇਹਨੂੰ ਟੇਕਓਵਰ ਕੀਤਾ ਔਰ ਗਲਤ ਹੱਥਾਂ ਵਿੱਚ ਫੜਾ ਦਿੱਤਾ ਤੋਂ ਸਾਡੀ ਜਿੱਥੇ-ਜਿੱਥੇ ਵੀ ਘੱਟ ਗਿਣਤੀ ਹੋਈ ਆ ਹੁੰਦੀ ਆ ਉੱਥੇ-ਉੱਥੇ ਘੱਟ ਗਿਣਤੀ ਤੇ ਅਤਿਆਚਾਰ ਹੁੰਦੇ ਇਹ ਸਾਡਾ ਇਤਿਹਾਸ ਕਹਿੰਦਾ ਦੇਸ਼ ਦਾ ਲੇਕਿਨ ਜਿਉਂ ਹੀ ਸਾਡੇ ਸਾਹਮਣੇ ਖਬਰ ਆਈ ਕਿ ਇਹ ਸਾਡੇ ਪੁਰਾਤਨ ਚਰਚ ਦੀ ਨਿਲਾਮੀ ਹੋਣ ਜਾ ਰਹੀ ਆ ਤੇ ਸਾਡੇ ਵਾਸਤੇ ਬੜਾ ਵੱਡਾ ਚੈਲੰਜ ਸੀ ਅਸੀਂ ਆਪਣੇ ਲੈਵਲ ਤੇ ਆਪਣੇ ਲੋਕਾਂ ਦੇ ਨਾਲ ਸੰਪਰਕ ਬਣਾਇਆ ਚਰਨਜੀਤ ਹੰਸਲੇ ਨਾਲ ਸੰਪਰਕ ਬਣਾਇਆ ਗੁਰਦੀਪ ਸਿੰਘ ਪੰਡਾਲ ਦੇ ਨਾਲ ਸੰਪਰਕ ਬਣਾਇਆ ਤੇ ਆਪਣੀ ਕਮਿਊਨਿਟੀ ਦੇ ਸਾਰੇ ਲੋਕਾਂ ਦੇ ਨਾਲ ਗੱਲ ਕੀਤੀ ਕੇ ਮਸੀ ਲੋਕਾਂ ਵਾਸਤੇ ਬੜਾ ਵੱਡਾ ਚੈਲੰਜ ਆ ਮੈਂ ਮਸੀ ਲੋਕਾਂ ਵਾਸਤੇ ਨਹੀਂ ਵੱਡਾ ਚੈਲੰਜ ਕਹੂੰਗਾ ਕਿ ਸ਼ਹਿਰ ਦੀ ਸਾਡੇ ਸ਼ਹਿਰ ਦੀ ਖੂਬਸੂਰਤੀ ਆ ਅਗਰ ਇਸ ਖੂਬਸੂਰਤੀ ਨਸ਼ਟ ਹੁੰਦੀ ਆ ਤਾਂ ਪੂਰੇ ਸ਼ਹਿਰ ਵਾਸੀਆਂ ਵਾਸਤੇ ਬੜੀ ਵੱਡੀ ਪ੍ਰੋਬਲਮ ਆ ਕੋਈ ਵੀ ਚੰਗੀ ਚੀਜ਼ ਜਦੋਂ ਗਲਤ ਹੱਥਾਂ ਵਿੱਚ ਚੱਲੇ ਜਾਂਦੀ ਆ ਉਹ ਦੇਸ਼ ਨੂੰ ਵੀ ਖਤਰਾ ਕਮਿਊਨਿਟੀ ਨੂੰ ਵੀ ਖਤਰਾ ਸਾਡੇ ਲੋਕਾਂ ਵਾਸਤੇ ਵੀ ਖਤਰਾ ਤੇ ਇਸ ਖਤਰੇ ਨੂੰ ਤਾਲਣ ਵਾਸਤੇ ਅੱਜ ਅਸੀਂ ਇੱਕ ਛੋਟਾ ਜਿਹਾ ਪ੍ਰੋਟੈਸਟ ਕਰ ਰਹੇ ਆ ਕਿ ਇਹ ਜਗ੍ਹਾ ਮਸੀ ਲੋਕਾਂ ਦੀ ਆ ਰਾਜੇ ਨੇ ਕੀ ਕੀਤਾ ਸੀਗਾ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਇੱਕ ਚਰਚ ਬਣਾਇਆ ਤੇ ਲੋਕਾਂ ਨੂੰ ਧਾਰਮਿਕ ਭਾਵਨਾ ਦਾ ਸਤਿਕਾਰ ਕਰਦੇ ਔਰ ਸਿੱਖ ਲੋਕਾਂ ਨੂੰ ਗੁਰਦੁਆਰਾ ਮੁਹੱਈਆ ਕੀਤਾ ਮਸਜਿਦ ਜਿਹੜੀ ਆ ਮੁਸਲਮ ਲੋਕਾਂ ਨੂੰ ਤੇ ਹਿੰਦੂ ਲੋਕਾਂ ਵਾਸਤੇ ਮੰਦਿਰ ਪ੍ਰੋਵਾਈਡ ਕੀਤੇ ਬਾਕੀ ਸਾਰੀਆਂ ਜਗ੍ਹਾ ਸੁਰੱਖਿਅਤ ਨੇ ਲੇਕਿਨ ਜਿਹੜਾ ਸਾਡਾ ਚਰਚ ਆ ਉਹ ਸੁਰੱਖਿਅਤ ਨਹੀਂ ਆ ਆ ਮੈਂ ਤੇ ਹੈਰਾਨ ਆ ਕਿ ਇੱਕ ਬੰਦਾ ਕਹਿੰਦਾ ਕਿ ਮੈਂ ਸਰਕਾਰ ਦੇ ਕੋਲੋਂ ਪੈਸਾ ਲੈਣਾ ਪੈਸਾ ਲੈਣ ਦੇ ਖਾਤਰ ਉਹ ਕੋਰਟ ਵਿੱਚ ਚਲਾ ਜਾਂਦਾ ਕੋਰਟ ਵਿੱਚ ਉਹ ਜਾ ਕੇ ਕਹਿੰਦਾ ਕਿ ਕਪੂਰਥਲਾ ਦੇ ਵਿੱਚ ਇੱਕ ਕਲੱਬ ਨਾਂ ਦੀ ਜਗ੍ਹਾ ਪਈ ਆ ਕਿਰਪਾ ਕਰਕੇ ਮੈਨੂੰ ਉਹ ਜਗ੍ਹਾ ਵੇਚ ਕੇ ਮੇਰੇ ਪੈਸਿਆਂ ਦੀ ਪਰਪਾਈ ਕੀਤੀ ਜਾਵੇ ਬੜੀ ਹਾਸੋ ਹੀ ਨਹੀਂ ਗੱਲ ਆ ਸਾਡੇ ਸਾਰੇ ਕਮਿਊਨਿਟੀ ਚ ਵਿੱਚ ਵੱਸਦੇ ਲੋਕਾਂ ਵਾਸਤੇ ਇੱਕ ਤਮਾਚਾ ਕਿ ਉਹ ਕਹਿ ਰਿਹਾ ਐਦਾਂ ਦੇ ਡੀਸੀ ਦਫ਼ਤਰ ਵੀ ਸੇਲ ਹੋ ਸਕਦਾ ਬਹੁਤ ਸਾਰੀਆਂ ਹੋਰ ਜਗ੍ਹਾ ਵੀ ਹੈਗੀਆਂ ਇੱਕ ਚਰਚ ਨੂੰ ਹੀ ਕਿਉਂ ਟਾਰਗੇਟ ਕੀਤਾ ਅਸੀਂ ਇਸ ਦਾ ਪੂਰਜੋਰ ਵਿਰੋਧ ਕਰਦੇ ਆਂ ਔਰ ਅਸੀਂ ਵਰਤੇ ਦਮ ਤੱਕ ਇਹਦਾ ਪ੍ਰੋਟੈਸਟ ਕਰਾਂਗੇ ਸਰ ਜੀ ਚਰਚ ਦੀ ਗੱਲ ਕਰਦੇ ਹੋ ਪਰ ਇਹ ਲਾਪੀੜਾਵਾ ਉਹ ਲਾਪੀੜਾ ਤੇ ਅੱਜ ਹੀ ਕਿਉਂ ਤੁਸੀਂ ਕੋਈ ਕਿਉਂ ਤੁਸੀਂ ਆਪਣਾ ਦਾਅਵਾ ਕਰਦੇ ਹੋ ਇਸ ਦੇ ਹਾਂ ਮੈਂ ਦੱਸਦਾ ਕਿ ਜਬ ਜਾਗੇ ਤਬ ਸਵੇਰਾ ਅਸੀਂ ਸਾਡੀ ਪੀੜ੍ਹੀ ਨੇ ਹੋ ਸਕਦਾ ਕਿ ਇਹਨੂੰ ਸੰਭਾਲਣ ਵਿੱਚ ਥੋੜੀ ਜੀ ਅਣਗੈਲੀ ਵਰਤੀ ਹੋਵੇ ਸਾਨੂੰ ਪਤਾ ਤਾਂ دیر ਪਹਿਲਾਂ ਦਾ ਸੀ ਲੇਕਿਨ ਸਾਡੇ ਕੋਲ ਇਦਾਂ ਦਾ ਐਵਿਡੈਂਸ ਨਹੀਂ ਜਦੋਂ ਮੈਂ ਪੰਜਾਬੀ ਟਰਬਿਨ ਦੀ ਖਬਰ ਪੜ੍ਹੀ ਔਰ ਪੰਜਾਬੀ ਸੌਰੀ ਦੈਨਿਕ ਟਰਬਿਨ ਦੀ ਖਬਰ ਪੜ੍ਹੀ ਉਹਨਾਂ ਨੇ ਮੰਚਨ ਕੀਤਾ ਕਿ ਇਹ ਪੁਰਾਣੇ ਸਮੇਂ ਦਾ ਚਰਚ ਹੋਇਆ ਕਰਦਾ ਸੀ ਤਾਂ ਫਿਰ ਤਾਂ ਸਾਡੇ ਹਿਰਦੇ ਬਲੁੰਦ ਲਗੇ ਅਸੀਂ ਸਾਰੀਆਂ ਕਮਿਊਨਿਟੀਜ਼ ਨੂੰ ਇਕੱਠਾ ਕੀਤਾ ਇਹ ਮਸਲਾ ਕੇਵਲ 크ਰਿਸਚਨਾਂ ਦਾ ਨਹੀਂ ਹੈ ਇਹ ਧਾਰਮਿਕ ਮੁੱਦਾ ਨਹੀਂ ਹੈ ਕੋਈ ਰਸਵਾ ਨਹੀਂ ਹੁੰਦੀ ਪੁਰਾਣੇ ਸਮੇਂ ਚ ਹੋਇਆ ਕਰਦਾ ਸੀ ਕਿ ਸਮੁਦਾਇਆ ਦੇ ਦੇਖੋ ਅਸੀਂ ਇਤਿਹਾਸ ਦੇ ਨਾਲ ਹੀ ਚੱਲਦੇ ਆਂ ਕਈ ਵਾਰੀ ਠੀਕ ਹੈ ਸਾਡੇ ਕੋ ਮੌਕੇ ਤੇ ਪ੍ਰੋਟੈਸਟ ਨਹੀਂ ਹੁੰਦਾ ਪਰ ਜਦੋਂ ਇਤਿਹਾਸ ਦੇ ਵਰਕਿਆਂ ਨੂੰ ਫਰੋਲਦੇ ਆ ਤੇ ਜਦੋਂ ਇਤਿਹਾਸ ਦੇ ਵਿੱਚੋਂ ਕੋਈ ਚੰਗੀ ਚੀਜ਼ ਸਾਡੇ ਸਾਹਮਣੇ ਆਉਂਦੀ ਆ ਤਾਂ ਫਿਰ ਪ੍ਰੋਟੈਸਟ ਹੁੰਦੇ ਵੀ ਆ ਸਾਡੇ ਕੋਲ ਜਿੱਦਾਂ ਹੀ ਅਸੀਂ ਇੱਕ ਐਨਾਨਸ ਕੀਤਾ ਸਾਡੇ ਕੋਲ ਜਿਹੜੇ ਬੰਦੇ ਗਵਾਹ ਜੋ ਇਹਦੀ ਜਾਣਕਾਰੀ ਰੱਖਣ ਵਾਲੇ ਕੁਝ ਵੀਡੀਓ ਪ੍ਰੂਫ ਇਹਨਾਂ ਦੀ ਸਾਰੀਆਂ ਚੀਜ਼ਾਂ ਲੋਕ ਸਾਡੇ ਲੈ ਕੇ ਸਾਡੇ ਸਮਰਥਨ ਵਿੱਚ ਆ ਰਹੇ ਆ ਔਰ ਜਿੱਤੋਂ ਵੀ हां ਅੱਜ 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 ਸਾਡਾ ਇਹ ਪ੍ਰੋਗਰਾਮ ਹੈ ਕਿ ਅਸੀਂ ਤੁਹਾਡੇ ذریعے ਲੋਕਾਂ ਤੱਕ ਮੈਸੇਜ ਪਹੁੰਚਾ ਰਹੇ ਹਾਂ ਕਿ ਇਹ ਧਾਰਮਿਕ ਜਗਾ ਇਹ ਚਰਚ ਦੀ ਜਗਾ ਤੁਹਾਡੇ ਭਾਈਚਾਰੇ ਦਾ ਕੋਈ ਹਾਂ ਅਸੀਂ ਆਪਣੇ ਤੌਰ ਤੇ ਨਹੀਂ ਆ ਸਾਡੀ ਬੈਪਟਿਸਟ ਚੈਰੀਟੇਬਲ ਸੁਸਾਇਟੀ ਆ ਅਸੀਂ 4 ਜ਼ਿਲ੍ਹਿਆਂ ਵਿੱਚ ਕੰਮ ਕਰਦੇ ਆ ਸਰਕਾਰ ਦੇ ਦੂਸਰਾ ਪ੍ਰੋਜੈਕਟਨ ਵਸੀਂ ਇੰਪਲੀਮੈਂਟ ਕਰਵਾਨੇ ਆ ਬਾਕੀ ਐਸੀ ਗੱਲ ਨਹੀਂ ਆ ਸ਼ੁਰੂਆਤ ਕਰਨ ਦੀ ਗੱਲ ਹੁੰਦੀ ਆ ਅਸੀਂ ਸ਼ੁਰੂਆਤ ਕੀਤੀ ਆ ਸਾਡੇ ਨਾਲ ਸਮੁੱਚਾ ਭਾਈਚਾਰਾ ਸਾਡੇ ਨਾਲ ਆ ਕੋਈ ਇਦਾਂ ਦੀ ਗੱਲ ਨਹੀਂ ਆ ਇਹ ਸਾਡਾ ਬਹੁਤ ਛੋਟ ਮੈਸੇਜ ਸੀਗਾ ਬਹੁਤ ਵੱਡੇ ਚਰਚ ਆ ਗਏ ਸਾਡੇ ਨਾਲ ਦੇਖੋ ਪਾਸਟਰ ਵੀ ਸਾਡੇ ਨਾਲ ਆ ਇਹ ਐਕਚੁਅਲੀ ਪਾਸਟਰ ਲੋਕਾਂ ਦਾ ਕੰਮ ਨਹੀਂ ਆ ਪਾਸਟਰ ਲੋਕਾਂ ਦਾ ਕੰਮ ਹੁੰਦਾ ਦੁਆ ਕਰਨੀ ਚਰਚਾਂ ਦੇ ਵਿੱਚ ਇਹ ਕੰਮ ਹੁੰਦਾ ਜਿਹੜੇ ਕਮਿਊਨਿਟੀ ਦੇ ਲੀਡਰ ਆ ਅਸੀਂ ਲੀਡਰ ਆ ਅਸੀਂ ਮੁੱਦਾ ਚੱਕ ਰਹੇ ਆ ਅਸੀਂ ਬਾਕੀ ਲੀਡਰਾਂ ਨੇ ਵੀ ਨਾਲ ਲੈ ਮੁੱਦਾ ਚੱਕਿਆ ਤੁਸੀਂ ਤੇ ਅਸੀਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਵਾਂਗੇ ਇਹਦੀ ਜਿਹੜੀ ਨਿਲਾਮੀ ਆ ਤੁਰੰਤ ਰੋਕੀ ਜਾਵੇ ਤੇ ਜੋ ਸਰਕਾਰ ਦਾ ਦਖਲ ਬਣਦਾ ਉਹ ਸਰਕਾਰ ਕੋਰਟ ਦੇ ਵਿੱਚ ਦਖਲ ਦੇਵੇ ਸਾਨੂੰ ਲੋੜ ਪਈ ਕੋਰਟ ਵਿੱਚ ਜਾਣ ਦੀ ਅਸੀਂ ਵੀ ਕੋਰਟ